ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਦੇਵੀ ਵਾਲਾ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਦੋਨੇ ਸੂਏ ਸਵਾਏ ਆ। ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰੀ ਆ, ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ ਬਾਈ।
ਮੋਬਾਈਲ ਨੰਬਰ ਜੀ?
8699077971 ਬਾਈ।
ਠੀਕ ਹੈ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਬਾਈ ਇਹ ਮਾਲਕਾਂ ਦੇ ਦੱਸਣ ਮੁਤਾਬਕ ਪਹਿਲਾ, ਪਰ ਆਪਾਂ ਦੂਜਾ ਮੰਨ ਕੇ ਲਈਏ।
ਕਦੋਂ ਸੂਈ ਹੈ ਜੀ?
ਸੂਈ ਨੂੰ ਬਾਈ ਇਹਨੂੰ ਲਗਭਗ ਮੰਨ ਕੇ ਚੱਲ ਹਫ਼ਤੇ ਦੇ ਕਰੀਬ ਹੋ ਗਿਆ। ਵੱਛਾ ਮਗਰ ਆ ਬਾਈ ਇਹਦੇ।
ਬੱਚਾ ਮਗਰ ਵੱਛਾ ਜੀ।
ਹਾਂਜੀ ਬਾਈ।
ਕਿੰਨਾ ਦੁੱਧ ਤਿਆਰ ਹੈ ਜੀ?
ਬਾਈ ਬੌਲਾ ਮੰਨ ਲੈ ਭਾਵੇਂ ਦੁੱਧ ਮੰਨ ਲੈ, 9 ਕਿਲੋ ਸਹੀ ਚੋਣ ਵਾਲਾ।
ਜੋਕ ਕੇ ਦੇ ਦਾਂਗੇ?
ਜਮਾਂ ਚਵਾ ਕੇ ਦਵਾਂਗੇ ਬਾਈ। ਜਿਹੜੀ ਆਪਾਂ ਪਿਛਲੀ ਵੀਡੀਓ ਪਾਈ ਸੀ ਉਹ ਵੀ ਮੰਨ ਕੇ ਚੱਲ ਆਪਾਂ ਅਗਲੇ ਨੂੰ ਐ ਚਵਾ ਕੇ ਦਿੱਤੀ ਹੈ ਦੁੱਧ।
ਥਣਾਂ ਦੀ ਡਨ ਜੀ? ਠੀਕ ਹੈ ਜੀ।
ਹਾਂਜੀ ਬਾਈ।
ਤੋਰ ਕੇ ਦਿਖਾ ਦੀ ਵੀਰੇ। ਠੰਡੀ ਹੈ ਜੀ ਪੂਰੀ?
ਜਮਾਂ ਬਾਈ ਜਮਾਂ।
ਠੀਕ ਹੈ ਜੀ। ਬਾਈ ਦੇ
ਇਹਦਾ ਗਾ ਹੁਣੇ ਹੀ ਗੱਡੀ ਚੋਂ ਹੀ ਲਾਈਆਂ ਬਾਈ ਆ ਤੇਰੇ ਅੱਗੇ ਅੱਗੇ ਬਸ।
ਠੀਕ ਹੈ ਜੀ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਦੂਜਾ ਸੂਈ ਹੈ ਜੀ।
ਹਾਂ
ਬੱਚਾ ਤੁਹਾਡੇ ਸਾਹਮਣੇ ਹੈ ਜੀ। ਲਗਭਗ ਹਫਤਾ ਬਾਈ ਦੱਸਦਾ ਕਿ ਸਮਾਂ ਹੋ ਗਿਆ ਸੂਈ ਨੂੰ। 9 ਕਿਲੋ ਨੈਟ ਦੁੱਧ ਤਿਆਰ ਆ ਜੀ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਸੱਜਣ ਚਵਾਈ ਕਰ ਸਕਦਾ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ। ਹੱਥੀਂ ਚਵਾਈ ਵਾਲਾ ਥਣ ਆ, ਚਾਰ ਹੀ ਥਣ, ਹੋਠ ਸ਼ਾਂਕ ਭੂਰਾ ਵੀ ਨਹੀਂ, ਕੱਦ ਕਾਠ ਚੰਗਾ ਆ ਜਾਂਦਾ ਜੀ। ਬਾਕੀ ਅੱਗੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਸੱਜਣ ਕੋਈ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਬਈ ਯਾਰ ਮੰਨ ਕੇ ਚੱਲਣਾ ਆਪਣੇ ਮੁੱਲ ਜਮਾਂ ਛੋਟੇ ਛੋਟੇ ਹੀ ਹੁੰਦੇ ਆ ਬਾਈ, ਮੰਨ ਕੇ ਚੱਲ ਮੁੱਲ ਆਪਾਂ ਕੁਛ ਕਰੀਏ ਜਮਾਂ ਜੈ 34,000 ਦੀ ਵੈੜ ਦੇ ਦਾਂਗੇ।
ਠੀਕ ਹੈ ਜੀ। ਹੋ ਜੂ ਮਾਨਤਾਨ ਜੀ?
ਬਾ ਮਾਨਤਾ ਨਹੀਂ ਆ ਬਾਈ।
ਠੀਕ ਹੈ ਜੀ, ਫਿਕਸ ਹੀ ਆ।
ਹਾਂ ਜਮਾਂ ਫਿਕਸ ਹੀ ਆ, ਮੰਗਣ ਨੂੰ ਤਾਂ ਭਾਵੇਂ ਅਗਲਾ ਆਪਣੇ ਤੋਂ ਜਿੰਨਾ ਮਰਜ਼ੀ ਮੰਗੇ, ਬਸ 34,000 ਚੋਂ ਆਪਾਂ ਛੋਟ ਹੀ ਕਰਾਂਗੇ।
ਠੀਕ ਹੈ, 34,000 ਚੋਂ ਬਾਈ ਕਹਿੰਦਾ ਮਾਨ।
ਹਾਂ ਬਾਕੀ ਭਾਵੇਂ ਅਗਲਾ ਆਪਣੇ ਨਾਲ ਸੌਦਾ ਕਰ ਲਵੇ, ਇੱਕ ਹਫ਼ਤੇ ਤਾਈਂ ਬਈ ਆਪਾਂ ਇਸ ਲਈ 12 ਕਿਲੋ ਦੁੱਧ ਚਵਾ ਕੇ ਦੇ ਦਾਂਗੇ।
ਠੀਕ ਹੈ ਵੀਰੇ।
ਹਾਂਜੀ ਬਈ।
ਬਾਕੀ ਨੰਬਰ ਸਕਰੀਨ ਤੇ ਚੱਲੂਗਾ। ਇੱਕ ਬੇਨਤੀ ਹੈ ਕਿ ਚੈਨਲ ਵੀਰੇ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। 2 ਨੰਬਰ ਵੀਰੇ, ਸੂਆ ਕਿੰਨਵਾਂ?
ਸੂਆ ਬਾਈ ਇਹ ਦੂਜਾ ਸੂਈ ਆ, ਇਹ ਰਾਤ ਸੂਈ ਆ ਬਾਈ।
ਕਦੋਂ ਸੂਈ ਹੈ ਜੀ? ਬੱਚਾ ਕੀ ਹੈ ਜੀ?
ਇਹਦੇ ਮਗਰ ਵੱਛੀ ਆ ਬਾਈ।
ਜੇਰ ਡਨ ਆ ਜੀ?
ਜੇਰ ਜੂਰ ਦੀ ਜਮਾ ਓਕੇ ਆ ਬਾਈ।
ਇੱਕ ਚਵਾਈ ਹੋਈ ਕਿ ਦੋ ਵੀਰੇ?
ਬਾਈ ਇਹ ਮੰਨ ਕੇ ਚੱਲ ਵੀ ਜਦੋਂ ਸੂਈ ਆ ਗਈ ਰਾਤ, ਉਦੋਂ ਵੱਛੀ ਨੂੰ ਚੰਘਾਤਾ ਸੀਗਾ, ਉਦੋਂ ਕੁਛ ਨਹੀਂ ਚੋਇਆ।
ਠੀਕ ਹੈ।
ਤੜਕੇ ਵੱਛੀ ਨੂੰ ਚੰਘਾ ਕੇ 2.5 ਕਿਲੋ ਬੋਲਾ ਚੋਇਆ।
ਥਣਾਂ ਦੀ ਡਨ ਆ ਜੀ?
ਥਣਾਂ ਦੀ ਤਾਂ ਬਾਈ ਬੇਚੰਤ ਹੋ ਗਿਆ ਜਗ੍ਹਾ।
ਕਿੰਨਾ ਪਾਜੂ ਦੁੱਧ ਜੀ?
ਦੁੱਧ ਪਾ ਜੂਗੀ ਬਾਈ 11-12 ਕਿਲੋ।
ਸਿੰਗਾ ਮਾਰਦੀ ਤਾਂ ਨਹੀਂ ਜੀ?
ਨਹੀਂ ਬਾਈ ਮਾਰਦੀ ਮੂਰਦੀ ਨਹੀਂ।
ਤੋਰ ਕੇ ਦਿਖਾ ਦੀ ਵੀਰੇ। ਸੂਆ ਦੂਜਾ ਸੂਈ ਆ ਜੀ, ਬੱਚਾ ਮਗਰ ਵੱਛੀ ਆ ਜੀ। ਬਾਕੀ ਚੈੱਕ ਕਰ ਸਕਦੇ ਹੋ ਤੁਸੀਂ। ਛੋਟੇ ਛੋਟੇ ਸਿੰਗ ਜ਼ਰੂਰ ਆ, ਪਰ ਬਾਈ ਕਹਿੰਦਾ ਠੰਡੀ ਸੀਲ ਪੂਰੀ ਆ ਜੀ। ਇੱਕ ਚਵਾਈ ਹੋਈ ਆ, ਲਗਭਗ 2.5 ਕਿਲੋ ਬਾਈ ਦੱਸਦਾ ਬੋਲਾ ਕੱਢਿਆ, 11-12 ਕਿਲੋ ਪਿਆ ਜੂਗੀ। ਬਾਕੀ ਸੇਵਾ ਦੇ ਸਿਰ ਤੇ ਆ ਜੀ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਮੋੜ ਲਿਆਈ ਵੀਰੇ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਥੋੜਾ ਜਿਹਾ ਬੱਚੇ ਦਾ ਕਰਦੀ ਆ ਜੀ। ਠੰਡੀ ਸੀਲ ਬਾਈ ਦੱਸਦਾ ਪੂਰੀ ਆ, ਬੇਫਿਕਰ ਹੋ ਜੋ। ਸੋਹਣਾ ਗੁਲਾਬੀ ਥਣ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਬਾਈ ਮੁੱਲ ਆਪਾਂ ਕੁਛ ਕਰੀਏ, ਠੀਕ ਆ, ਭਾਵੇਂ ਅਗਲਾ 34 ਕਰਾ ਲੇ 35 ਕਰਾ ਲੇ, ਬਾ 32,000 ਦੀ ਹਾਂ ਨਾ ਹੀ ਆ ਬਾਈ ਇਹ।
ਠੀਕ ਹੈ ਜੀ। ਬਾਈ ਕਹਿੰਦਾ 32,000 ਦੀ ਹਾਂ ਨਾ ਹੀ ਆ, ਛੋਟੇ ਛੋਟੇ ਭਾਈ ਆ ਜੀ।
ਹਾਂਜੀ ਬਾਈ।
ਤੇ ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।